ਲਓ ਜੀ ਫੇਸਬੁੱਕ ਵਾਲੇ ਭਰਾਵੋ, ਅੱਜ ਆਪਾਂ ਗਏ ਤਲਵੰਡੀ ਸਾਬੋ, ਮੇਲਾ ਲੱਗਦਾ ਟਰੈਕਟਰਾਂ ਦਾ। ਛੱਤੀ ਸੌ ਫੋਰਡ ਹੈ, ਪਚਾਨਵੇਂ ਮਾਡਲ ਤੇ ਇੱਕ ਲੱਖ ਪਚਵੰਜਾ ਹਜ਼ਾਰ ਬਾਈ ਨੇ ਰੇਟ ਭਰਿਆ। ਚੈੱਕ ਕਰ ਸਕਦੇ ਹੋ ਤੇ ਲਾਈਵ ਸੌਦਾ ਦੇਖਿਓ ਕਿੰਨੇ ਚ ਹੁੰਦਾ। ਲਾਸਟ ਤੱਕ ਵੀਡੀਓ ਨਾਲ ਬਣੇ ਰਹੋ। ਲੈ ਵੀ ਦੇਖੋ, ਆਹ ਬਾਈ ਨੇ ਲੈਣਾ ਹੈ ਟਰੈਕਟਰ, ਚਿੱਟੇ ਕੁੜਤੇ ਪਜਾਮੇ ਵਾਲਾ ਬਾਈ ਹੈ, ਇਹਨੇ ਲੈਣਾ ਤੇ ਉਹ ਦੂਜੇ ਬਾਈ ਨੇ ਵੇਚਣਾ। ਦੇਖੀ ਚੱਲਿਓ ਪੂਰੀ ਵੀਡੀਓ ਭਰਾ ਮੇਰੇ, ਝੱਟ ਬਹੁਤ ਨਿਕਲਣਗੇ।
ਆ ਲੈ ਯਾਰ, ਤੇਤੀ ਦਾ ਭਰ ਯਾਰ, ਇਕੱਤੀ ਲਾਇਆ ਭਰ ਦੇ ਭਰ ਭਰ।
ਮੈਨੂੰ ਕੀ ਕਹਿ ਕੇ ਲੈ? ਉਹ ਨਹੀਂ,
ਮੈਂ ਤਾਂ ਧੱਕੇ ਨਹੀਂ, ਧੱਕਾ ਨਾ ਕਰੀ, ਧੱਕਾ ਨਾ ਕਰੀ, ਧੱਕਾ ਨਾ ਕਰੀ। ਓਏ ਚੱਲਦਾ ਨਹੀਂ ਉਹ।
ਨਹੀਂ ਪਤਾ ਕੀ ਗੱਲ
ਤੂੰ ਐਂ ਕਰ ਯਾਰ, ਇੱਕ ਮਿੰਟ ਸੁਖਜਿੰਦਰ, ਸੁਖਜਿੰਦਰ ਨਾ ਭਰਾ ਦੇ ਤੇਰਾ। ਮੈਂ ਆਪੇ ਕਰ ਦੂੰ, ਆਪੇ ਕਰ ਦੂੰ। ਨਾ ਬਣੇ, ਨਾ ਬਣੇ। ਮੈਂ ਆਪ ਮੈਂ ਆਪੇ ਕਰ ਦੂੰ, ਭਰ ਦੇ, ਭਰ ਦੇ, ਭਰ ਦੇ।
ਭਰਦੇ ਫਿਰ। ਪਹਿਲਾ ਸੌਦਾ ਕਾ ਭਰਦੇ ਓਏ, ਪਹਿਲਾ ਸੌਦਾ ਕਾ ਭਰਦੇ ਯਾਰ, ਤੇਰਾ ਤੇਰਾ ਪਹਿਲਾ ਸੌਦਾ ਭਰਦੇ।
ਮੌਕਾ ਬੰਦਾ ਮੇਨ ਹੈਗਾ, ਕੱਲ ਨੂੰ ਲਾਂਭੇ ਦੇਊ ਯਾਰ, ਇੱਕ ਟਰੈਕਟਰ ਨਹੀਂ।
ਮੌਕਾ ਤਾਂ ਮੈਂ
ਓਏ ਵਪਾਰੀ ਬੰਦਾ, ਇਹਨੇ ਵੀ ਕੋਈ ਕਹਿਣਾ।
ਨਾਂ ਤਾਂ ਲਿਖਾ ਦੇ, ਨਾਂ ਤਾਂ ਲਿਖਾ ਦੇ, ਨਾਂ ਤਾਂ ਲਿਖਾ ਦੇ।
ਐ ਕਰ, ਤੇ- ਤੇ- ਤੇਰਾ ਨਾਮ ਭਰ ਦੇ, ਜਮਾ ਨਹੀਂ ਧੱਕਾ ਕਰਦਾ, ਜਮਾ ਐ ਜਾਇਜ਼ ਨਾ ਜਾਵੇ, ਨਹੀਂ ਆਂਦੀ ਗੱਲ।
ਨਾਂ ਤਾਂ ਲਿਖਾ ਦੇ।
ਬਾ ਭਰ ਦੇ, ਭਰ ਦੇ, ਭਰ ਦੇ, ਸੁਖਜਿੰਦਰ ਸਿੰਘ ਭਰ ਜਾ, ਭਰ ਦੇ, ਦੇਵਾਂਗੇ ਯਾਰ ਟਰੈਕਟਰ।
ਉਹ ਦੇ ਦੇ ਕਹਿੰਦੀ ਕੋਈ
ਮਾਣ ਹੁੰਦਾ ਬੰਦੇ ਦਾ।
ਕੀ ਗੱਲ ਹੈ ਯਾਰ।
ਕੋਈ ਵੀ ਕੀ ਹਜ਼ਾਰਾਂ ਨਾਲ ਗੱਲ ਲੱਗਣਾ।
ਕਰੀ ਜਾਣਾ ਬਾਈ ਨਾ ਫਿਰ ਬਹਿ ਯਾਰ, ਚੁੱਪ ਕਰਕੇ ਬਸ, ਚੁੱਪ ਕਰਕੇ ਭਰ ਭਰ।
ਆ ਲੈ, ਤੇਰਾ ਕੋਈ ਤੇਰਾ ਕੋਈ ਦੋ ਘੱਟ ਨਹੀਂ, ਕੋਈ ਇੱਕ ਘੱਟ ਨਹੀਂ, ਬਸ ਜਿਵੇਂ ਕਰਤਾ ਕਰਤਾ, ਮੱਥੇ ਨਾਲ ਲਾ। ਵਾਧਾ ਕਰੇ ਬਾਈ, ਬੋਲੀ ਨਾ, ਬਸ ਚੌਂਤੀ ਦਾ ਹੋ ਗਿਆ। ਨਾ ਭੱਜਣ ਵਾਲੀ ਗੱਲ ਨਹੀਂ ਹੈ, ਜਮਾ ਧੱਕੇ ਨਾਲ ਲਾਇਆ, ਧਰਮ ਨਾਲ ਭੱਜਦਾ ਸੀ, ਜਮਾ ਨਹੀਂ ਚੱਲਦਾ।
ਜਗਦੇਵ ਕਿਹਾ ਤੈਨੂੰ ਉਵੇਂ ਕਰਦੇ।
ਓ ਯਾਰ, ਮੈਂ ਤਾਂ ਅਠੱਤੀ ਦਾ ਕਰਦੇ, ਉਨਤਾਲੀ ਦਾ ਕਰਦੇ ਹੁੰਦਾ ਨੀ।
ਲਿਖਾ ਦੇ ਯਾਰ, ਉਹ ਲਿਖਾ ਦੇ।
ਦੇ ਦੇ, ਦੇ ਦੇ, ਮਾਣ ਹੁੰਦਾ ਬੰਦਾ। ਦੇ ਦੇ ਦੇ, ਬਹਿ ਜਾ ਬਾਈ ਯਾਰ, ਲੈ ਲੈ।
ਲੈ ਵੀ ਆਹ ਬਾਈ ਨੇ ਆਹ ਵੇਖ ਗਿਆ, ਕਿੰਨੇ ਦਾ?
ਹੋਰ ਕੀ ਹੈ?
ਇੱਕ ਚੌਂਤੀ ਦਾ। ਲੈ ਵੀ ਆਹ ਫੋਰਡ ਤਾਂ ਹੋ ਗਿਆ ਸੇਲ ਇੱਕ ਚੌਂਤੀ ਦਾ। ਮਾਡਲ ਹੈ ਪਚਾਨਵੇਂ। ਕਰੋ ਚੈੱਕ।
ਕਿੰਨੇ ਦਾ ਹੋ ਗਿਆ ਇਹ?
ਇੱਕ ਚੌਂਤੀ ਦਾ ਹੋ ਗਿਆ। ਆਹ ਸੀਗਾ ਛਿਆਨਵੇਂ ਮਾਡਲ ਦਾ, ਛਿਆਨਵੇਂ ਹਜ਼ਾਰ ਲੱਗ ਗਿਆ ਸੀਗਾ ਇਧਰਲੇ ਦਾ, ਉਹਨੇ ਦਿੱਤਾ ਨਹੀਂਗਾ।
ਗੁਰੂ ਦੇ ਟਾਇਰ ਟੂਰ ਨੇ।
ਹਾਂ, ਕਰਤਾ ਡਨ।
ਇਹ ਸੋਹਣਾ।
ਅੱਜ ਫੋੜ ਫੂੜ ਜੇ ਵੇਲੇ ਕਰ ਦਿਆਂਗੇ ਵੇਚ।
ਸਹੀ ਗੱਲ ਹੈ, ਸਹੀ ਗੱਲ ਹੈ।